ਸਾਡੀਆਂ ਬੱਚੀਆਂ ਦੇ ਲਈ ਇੱਕ ਹੋਸਟਲ ਜਿਹੜਾ ਉਹ ਬਣ ਕੇ ਤਿਆਰ ਹੋ ਰਿਹਾ ਹੈਗਾ। ਜਦੋਂ ਜਿਸ ਤਰ੍ਹਾਂ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਸੀਗਾ ਕਿ ਮੀਟਿੰਗਾਂ ਜਿਹੜੀਆਂ ਨੇਗੀਆਂ ਉਹ ਹਰੇਕ ਡਿਸਟ੍ਰਿਕਟ 'ਚ ਹੋਇਆ ਕਰਨਗੀਆਂ, ਤਾਂ ਉਸੇ ਤਹਿਤ ਜਦੋਂ ਮਾਨਸਾ ਦੇ ਅੰਦਰ ਕੈਬਨਿਟ ਦੀ ਮੀਟਿੰਗ ਹੋਈ ਸੀ, ਉਸ ਕੈਬਨਿਟ ਦੀ ਮੀਟਿੰਗ ਦੇ ਵਿੱਚ ਪਹੁੰਚੇ ਸੀ, ਤਾਂ ਮੈਨੂੰ ਪ੍ਰਿੰਸੀਪਲ ਸਾਹਿਬ ਨੇ ਗੁਜ਼ਾਰਿਸ਼ ਕੀਤੀ ਕਿ 10 ਕੁ ਮਿੰਟ ਸਾਡੇ ਜੇ ਹੋ ਸਕੇ ਤੁਸੀਂ ਕਾਲਜ 'ਚ ਆਉਣਾ, ਬਹੁਤ ਅੱਛਾ ਕਾਲਜ ਆ, ਸਾਡੀਆਂ ਬੱਚੀਆਂ ਬਹੁਤ ਅੱਛੀ ਜਿਹੜੀ ਐਜੂਕੇਸ਼ਨ ਹਾਸਲ ਕਰ ਰਹੀਆਂ ਨੇਗੀਆਂ ਔਰ ਖਾਸ ਕਰਕੇ ਇਸ ਰਿਮੋਟ ਏਰੀਆ ਦੇ ਵਿੱਚ। ਤਾਂ ਉਸੇ ਸਮੇਂ ਮੈਂ ਆਇਆ ਤਾਂ ਮੈਂ ਕੁਝ ਬੱਚੀਆਂ ਨੂੰ ਮਿਲਿਆ ਇਸ ਗੇਟ ਦੇ ਉੱਤੇ, ਤਾਂ ਮੈਂ ਪੁੱਛਿਆ ਕਿ ਤੁਹਾਨੂੰ ਬੱਚਿਓ ਲੋੜ ਆ? ਤਾਂ ਇਹਨਾਂ ਨੇ ਇੱਕੋ ਹੀ ਗੱਲ ਕਹੀ ਕਿ ਸਾਨੂੰ ਜੇ ਹੋਸਟਲ ਮਿਲ ਜੇ, ਅਸੀਂ ਬਹੁਤ ਦੂਰ ਦੁਰਾਡੇ ਇਲਾਕਿਆਂ ਤੋਂ ਆਉਂਦੀਆਂ, ਸਾਨੂੰ ਦੋ ਦੋ ਬੱਸਾਂ ਚੇਂਜ ਕਰਨੀਆਂ ਪੈਂਦੀਆਂ ਨੇ, ਤਿੰਨ ਤਿੰਨ ਬੱਸਾਂ ਚੇਂਜ ਕਰਨੀਆਂ ਪੈਂਦੀਆਂ ਨੇਗੀਆਂ। ਤਾਂ ਮੈਂ ਉਸੇ ਸਮੇਂ ਸਾਡੇ ਪ੍ਰਿੰਸੀਪਲ ਸਾਹਿਬ ਨੂੰ ਬੇਨਤੀ ਕੀਤੀ ਕਿ ਇਹ ਹੋਸਟਲ ਦੀ ਪ੍ਰਪੋਜ਼ਲ ਬਣਾ ਕੇ ਭੇਜੋ ਤਾਂ ਕਿ ਆਪਾਂ ਹੋਸਟਲ ਬਣਾਈਏ। ਉਹਨਾਂ ਬੱਚੀਆਂ ਨੂੰ ਮੈਂ ਮੁਬਾਰਕਬਾਦ ਦੇਣੀ ਚਾਹੁੰਦਾ ਜਿਹੜੀਆਂ ਬੱਚੀਆਂ ਨੇ ਡਿਮਾਂਡ ਜਿਹੜੀ ਆ ਰੱਖੀ ਸੀ, ਔਰ ਸਾਰੀਆਂ ਮੇਰੀਆਂ ਬੇਟੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਕਿ ਹੁਣ ਤੁਸੀਂ 128 ਬੱਚੇ ਜਿਹੜੇ ਨੇਗੇ ਇਸ ਹੋਸਟਲ 'ਚ ਰਹਿ ਕੇ ਪੜ੍ਹਨਗੇ। ਜਦੋਂ ਹੋਸਟਲ 'ਚ ਰਹਿ ਕੇ ਪੜ੍ਹਨਗੇ, ਜਿੱਥੇ ਉਹ ਆਪਣੀ ਵਿੱਦਿਆ 'ਚ ਹੋਰ ਤਰੱਕੀ ਕਰਨਗੇ, ਉੱਥੇ ਨਾਲ ਦੀ ਨਾਲ ਮੈਂ ਸਮਝਦਾ ਜਿਹੜਾ ਸਾਹਮਣੇ ਗਰਾਊਂਡ ਬਣਿਆ, ਇਹਦੇ ਅੰਦਰ ਆਪਣੀਆਂ ਸਪੋਰਟਸ ਦੀਆਂ ਐਕਟੀਵਿਟੀ ਵੀ ਵਧਾਉਣਗੇ। ਮੈਨੂੰ ਪੂਰਨ ਯਕੀਨ ਆ ਕਿ ਜਦੋਂ 2 ਸਾਲ ਬਾਅਦ, 3 ਸਾਲਾਂ ਬਾਅਦ ਤੁਸੀਂ ਰਿਜ਼ਲਟ ਦੇਖੋਗੇ ਕਿ ਮਾਨਸਾ ਦੇ ਇਸ ਕਾਲਜ ਦੀਆਂ ਬੱਚੀਆਂ ਜਿਹੜੀਆਂ ਕਿ ਆਲਰੇਡੀ ਵੀ ਪੰਜਾਬ_ਸਰਕਾਰ ਸਰਵਿਸ ਕਰ ਰਹੀਆਂ ਨੇਗੀਆਂ, ਪਰ ਲੇਕਿਨ ਤੁਸੀਂ UPSC ਦੇ ਅੰਦਰ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਦਾ ਐਗਜ਼ਾਮ ਪਾਸ ਕਰਦੇ ਦੇਖੋਗੇ ਇਹਨਾਂ ਨੂੰ। ਇਹਨਾਂ ਹੀ ਬੱਚਿਆਂ ਨੂੰ ਤੁਸੀਂ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਸਪੋਰਟਸ ਦੇ ਅੰਦਰ ਪਰਫਾਰਮ ਕਰਦੇ ਦੇਖੋਗੇ, ਕਿਉਂਕਿ ਟੈਨਿਸ ਦਾ ਕੋਰਟ, ਬੈਡਮਿੰਟਨ ਦਾ ਕੋਰਟ, ਇਹਦੇ ਅੰਦਰ ਇਹਦੀ ਪ੍ਰੋਵੀਜ਼ਨ ਕੀਤੀ ਗਈ ਆ, ਕਾਮਨ ਰੂਮ ਦੀ ਪ੍ਰੋਵੀਜ਼ਨ ਕੀਤੀ ਗਈ ਆ ਤਾਂ ਕਿ ਬੱਚੇ ਇਕੱਠੇ ਬੈਠ ਕੇ ਪੜ੍ਹ ਸਕਣ।